ਪੰਥ ਨੇ ਸੇਵਾ ਲਈ ਹੈ ਉਹ ਸੇਵਾ ਕਰਨ ਦਾ ਪੰਥ ਦੇ ਸਹਿਯੋਗ ਦੇ ਨਾਲ ਯਤਨ ਕਰਾਂਗੇ ਆਕਾਲ ਪੁਰਖ ਦਾ ਸਮੁੱਚੇ ਪੰਥ ਦਾ ਡੈਲੀਗੇਟਸ ਦਾ ਲੀਡਰਸ਼ਿਪ ਦਾ ਸਾਰਿਆਂ ਦਾ ਦਿਲ ਦੇ ਘਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਰੋਟੀ ਕੀ ਰਹੇਗੀ ਰੋਟੀ ਪੰਜਾਬ ਤੇ ਪੰਥ ਦੀ ਸਿੱਖ ਸਾਹਿਬ ਹੁਣ ਸੁਪੀਤ ਸਿੰਘ ਬਾਦਲ ਨੂੰ ਕੀ ਸਨੇਹਾ ਦੇਣਾ ਚਾਹੁੰਦੇ ਹੋ ਕਿਉਂਕਿ ਪੰਥ ਤੁਹਾਡੇ ਨਾਲ ਆਕਾਲੀ ਦਰ ਨਵਾਂ ਇਜ਼ਾਦ ਹੋ ਚੁੱਕਾ ਸ਼੍ਰੋਮਣੀ ਕਾਲੀ ਦਲ ਜਿਨੂੰ ਕਿਹਾ ਗਿਆ ਆਕਾਲ ਤਖਤ ਸਾਹਿਬ ਦੀ ਉਹਨਾਂ ਨੂੰ ਇਹੋ ਹੀ ਸਨੇਹਾ ਹੈ ਕਿ ਹੁਣ ਆਪ ਦਾ ਅੰਲਾ ਛੱਡੋ ਆਵਦਾ ਚੁੱਲਾ ਛੱਡੋ ਤੇ ਇਹ ਪੰਥ ਦਾ ਚੁੱਲਾ ਹੈ ਸ਼ਰੋਮਣੀ ਅਕਾਲੀ ਦਲ ਦਾ ਜਿਹੜਾ ਮਗ ਰਿਆ ਇੱਥੇ ਆ ਕੇ ਸਾਰੇ ਇਕੱਠੇ ਹੋ ਕੇ ਚੱਲੀਏ ਜਿੰਦਰ ਜੀ ਵੱਡੇ ਮਸਲੇ ਨੇ ਸਭ ਤੋਂ ਵੱਡਾ ਮਸਲਾ ਪਾਣੀਆਂ ਦਾ ਮਸਲਾ ਹੈ ਲੈਂਡ ਪੁਲਿੰਗ ਦਾ ਮਸਲਾ ਤੁਸੀਂ ਦੇਖਿਆ ਹੈ ਸੀਆਈਐਸਫ ਲੱਗ ਗਈ ਉੱਥੇ ਹੋਰ ਕਈ ਮਸਲੇ ਨੇ ਪ੍ਰਵਾਸੀ ਅਪਲਾਈਨ ਕਰ ਰਹੇ ਨੇ ਪੰਜਾਬ ਦੀਆਂ ਜ਼ਮੀਨਾਂ ਹੜੱਪੀਆਂ ਜਾ ਰਹੀਆਂ ਨੇ ਕਿਵੇਂ ਦੇਖ ਰਹੇ ਹੋ ਕਿਹੜੇ ਕਿਹੜੇ ਮੁੱਦਿਆਂ ਦੇ ਪੈਰਾ ਦੋਗੇ ਇਹ ਸਾਰੇ ਅੱਜ ਜਿਹੜੇ ਦੇ ਜਿਹੜੇ ਮਸਲੇ ਤੁਸੀਂ ਗਿਣਾਈ ਨੇ ਇਹ ਸਾਰੇ ਮਸਲੇ ਜਿਹੜੇ ਨੇ ਉੱਥੇ ਅਜੰਡੇ 'ਚ ਪਾਏ ਗਏ ਨੇ ਔਰ ਡੈਲੀਗੇਟ ਜਲਾਸ ਦੀ ਜਿਹੜੀ ਹੈ ਇਹਨਾਂ ਮਸਲਿਆਂ ਦੇ ਉੱਤੇ ਜਿਹੜੀ ਗੱਲਬਾਤ ਕਰਨ ਵਾਸਤੇ ਪ੍ਰਵਾਨਗੀ ਵੀ ਲਈ ਗਈ ਹੈ ਸਿਕ ਸਾਹਿਬ ਇਸ ਅਕਾਲੀ ਦਲ ਦਾ ਪੂਰਾ ਨਾਂ ਕੀ ਹੋਵੇਗਾ ਸ਼ਰਮਣੀਆਂ ਅਕਾਲੀ ਦਲ ਇਹ ਰਜਿਸਟ੍ਰੇਸ਼ਨ ਕਰਾਉਂਗੇ ਫਿਰ ਇਲੈਕਸ਼ਨ ਕਮਿਸ਼ਨ ਕੋਲ ਜਾ ਰਹੇ ਹੋ ਤੁਸੀਂ ਇਸ ਤੋਂ ਬਾਅਦ ਉਹ ਅਸੀਂ ਹਰ ਸੰਭਵ ਪੰਥ ਦੀ ਕਚਹਿਰੀ 'ਚ ਵੀ ਜਾਵਾਂਗੇ ਕੌਮ ਦੀ ਕਚਹਿਰੀ 'ਚ ਵੀ ਜਾਵਾਂਗੇ ਪੰਜਾਬੀਆਂ ਦੀ ਕਚਹਿਰੀ 'ਚ ਜਾਣਾ ਪਾਵਾਂਗੇ ਔਰ ਹੋਰ ਕਿਸੇ ਕੋਰਟ ਕਚਹਿਰੀ ਜਾਣ ਦੀ ਲੋੜ ਪਊ ਦੇਖਾਂਗੇ ਸਰਦਾਰ ਸਾਹਿਬ ਕਹਿੰਦੇ ਨੇ ਕਿ ਇਹ ਜਿਹੜੀ ਪੰਜ ਮੈਂਬਰ ਕਮੇਟੀ ਹੈ ਇਹ ਕੋਈ ਸਿਆਸੀ ਲਾਹਾ ਲੈ ਰਹੀ ਹੈ ਤੁਸੀਂ ਕਿਵੇਂ ਦੇਖ ਰਹੇ ਹੋ ਤੁਸੀਂ ਕੋਤੋਸਤੇ ਮੌਜੂਦ ਸੀਗੇ ਜਦੋਂ ਇਹ ਆਦੇਸ਼ ਹੋਇਆ ਤੁਸੀਂ ਪੰਥ ਸਿੰਘ ਸਾਹਿਬਾਨ ਦੇ ਵਿੱਚ ਮੌਜੂਦ ਸੀਗੇ ਕਿਵੇਂ ਦੇਖ ਰਹੇ ਹੋ ਪੰਜ ਮੈਂਬਰ ਕਮੇਟੀ ਸਰਪ੍ਰਸਤੀ ਨਹੀਂ ਕਮੇਟੀ ਪੰਜ ਮੈਂਬਰ ਕਮੇਟੀ ਨੇ ਕੋਈ ਸਿਆਸੀ ਲਾਹਾ ਨਹੀਂ ਲਿਆ ਉਹਨਾਂ ਨੇ ਤਾਂ ਸ੍ਰੀ ਅਕਾਲ ਅਕਾਦਮ ਦਾ ਗਠਨ ਕਰਕੇ ਪੰਥ ਨੂੰ ਸੌਂਪ ਦਿੱਤਾ ਇਸ ਕਰਕੇ ਉਹ ਸਰਪ੍ਰੋਹ ਹੋ ਗਏ। ਸੰਸਦ ਚੋਣਾ ਨਹੀਂ ਹੋ ਰਹੀ ਐ ਜੀ ਪੀਸੀ ਦੇ ਬਹੁਤ ਸਮੇਂ ਤੋਂ ਪੈਂਡਿੰਗ ਐ। ਐ ਜੀ ਕਹਿਣਾ ਚਾਹੁੰਦੇ ਨੇ ਇਹ ਇਹ ਕੇਂਦਰ ਸਰਕਾਰ ਦੀ ਬਦਨਤੀ ਹੈ ਜਿਹੜੀ ਉਹ ਚੋਣਾ ਨਹੀਂ ਹੋ ਰਹੀ ਸੀ। ਔਰ ਲੱਗਦਾ ਹੈ ਕਿ ਜਿਹੜੀ ਕਾਬਜ ਤੇ ਰਿਹਾ ਉਹਦੇ ਨਾਲ ਕੇਂਦਰ ਸਰਕਾਰ ਰਲ ਗਈ ਹੈ। ਅਸੀਂ ਯਤਨ ਕਰਾਂਗੇ ਜੀ। ਸਰਕਾਰਾਂ ਦੇ ਨਿਵਾਹ ਪਾਵਾਂਗੇ ਔਰ ਪੂਰਾ ਸੰਸਦ ਕੋਈ ਚੈਲੰਜ ਨਹੀਂ ਐ। ਭਾਈ ਸਾਹਿਬ 2023 ਚ 2023 ਚ ਬਹੁਤ ਸਾਰੇ ਪਿੰਡਾਂ ਚ ਪੈਕੀ ਮਾਲਵੇਚ ਲੋਕਾਂ ਨੇ ਨਸ਼ਿਆਂ ਦੇ ਖਿਲਾਫ ਜਥੇ ਬਣਾਏ ਸੀ ਔਰ ਫਿਕਰੀ ਪੈਰੀ ਲਾਈ ਸੀ ਪੰਜਾਬ ਪੁਲਿਸ ਨੇ ਆਪ ਮਾਰੇ ਹੋ ਕੇ ਉਹ ਜਥੇ ਚਕਾਏ ਔਰ ਪੈਰੇ ਹਟਾਤੇ ਆਪਣਾ ਜਿਹੜਾ ਆਪਣੇ ਹੁਣ ਜਿਹੜੇ ਸ਼ਰੂਮਨੀ ਅਕਾਲੀ ਦਲ ਵੱਲੋਂ ਅਸੀਂ ਕੋਈ ਉਮੀਦ ਕਰ ਸਕਦੇ ਆ ਬਈ ਕੋਈ ਇਤਨੀਆ ਟੀਮਾਂ ਪਾਰਟੀ ਵੱਲੋਂ ਬਣਨੀ ਆ ਜਥੇ ਨੂੰ ਰੋਕ ਮਿਸ਼ਨ ਨੂੰ ਰੋਕ ਲਾਉਣ ਲਈ ਸਰਕਾਰਾਂ ਜਿਹੜੀਆਂ ਨੇ ਪਿਛਲੀਆਂ ਰਹੀਆਂ ਨੇ ਉਹਨਾਂ ਦਾ ਰੋਲ ਦੇ ਬਾਰੇ ਸਰਕਾਰਾਂ ਜਿਹੜੀਆਂ ਪਿਛਲੀਆਂ ਰਹੀਆਂ ਨੇ ਉਹਨਾਂ ਨੇ ਡਰਗ ਮਾਫੀਏ ਨੂੰ ਸਰਪ੍ਰਸਤੀਆਂ ਦਿੱਤੀਆਂ ਨੇ ਕੋਈ ਲੈਂਡ ਮਾਫੀਆ ਨੂੰ ਸਰਪਸਤੀਆਂ ਦੇ ਰਹੀ ਹੈ ਸਰਕਾਰ ਅਸੀਂ ਯਤਨ ਕਰਾਂਗੇ ਕਿਉਂਕਿ ਇਹ ਆਮ ਲੋਕਾਂ ਦੀ ਪਾਰਟੀ ਬਣੀ ਹੈ ਹੁਣ ਇਹ ਸਰਮਾਇਦਾਰੀ ਦੀ ਜਗੜਨ ਦੇ ਵਿੱਚੋਂ ਅਸੀਂ ਇਹਨੂੰ ਕੱਢਿਆ ਆਮ ਲੋਕਾਂ ਦੀ ਪਾਰਟੀ ਹੈ ਇਹ ਔਰ ਅਸੀਂ ਆਮ ਲੋਕਾਂ ਦਾ ਸਹਿਯੋਗ ਲੈ ਕੇ ਹਰ ਸੰਭਵ ਜਿਹੜਾ ਪੰਜਾਬ ਤੇ ਪੰਥ ਨੂੰ ਬਚਾਉਣ ਦਾ ਟੀਮਾਂ ਬਣੀਆਂ ਟੀਮਾਂ ਬਣੀਆਂ ਕਈ ਕਮੇਟੀਆਂ ਟੀਮਾਂ ਸਭ ਇਨਕੁਇਰੈਂਸ ਕਰਿਓ ਕਿੰਨੇ ਡੈਲੀਗੇਟਸ ਨੇ ਤੁਮੋਂ ਤੋਰੇ ਹੈ ਤਕਰੀਬਨ ਥੋੜਾ ਜਿਹਾ ਆਂਕੜਾ ਦੱਸੋ ਜੀ ਕਿੰਨੇ ਡੈਲੀਗੇਟਸ ਨੇ ਤੁਮੋਂ ਤੋਰੇ ਹੈ 500 ਦੇ ਉੱਪਰ ਕ ਡੈਲੀਗੇਟ ਸੀ ਜੀ 500 ਕੋਸ਼ਿਸ਼ ਮੈਂ ਬੰਦੀ ਸਿੰਘ ਅਰੇ ਆ ਨਹੀਂ ਹੋ ਰੇ ਸ਼੍ਰੋਮਿਕ ਜੀ ਨੇ ਵੀ ਬਤਲਾਈ ਸੀ ਕਰਨ ਦੀ ਕੋਸ਼ਿਸ਼ ਜਦੋਂ ਕਿਸੇ ਨੂੰ ਕੋਈ ਮਾਨ ਆਪਣਾ ਪਾਸਾ ਉਹ ਤਾਂ ਮਿਲਦਾ ਹਮੇਸ਼ਾ ਹੀ ਸਰਕਾਰ ਇਹ ਮੰਦਭਾਗੀ ਗੱਲ ਹੈ ਜੀ ਕਿ ਨੀਚਤਾ ਦੇ ਉਤਰਨਾ ਔਰ ਪਰਿਵਾਰਾਂ ਤੱਕ ਚਲੇ ਜਾਣਾ ਮੈਂ ਸਮਝਦਾ ਹਾਂ ਸਿਆਸਤ ਸਿਆਸਤ ਦੇ ਵਿੱਚ ਰੁਝਾਨ ਜਿਹੜਾ ਖਤਰਨਾਕ ਹੈ ਅਸੀਂ ਇਸ ਨੂੰ ਬੰਦ ਕਰਨ ਦਾ ਯਤਨ ਕਰਾਂਗੇ ਸਿੰਘ ਸਾਹਿਬ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੋਈ ਸ਼੍ਰੋਮਣੀ ਕਮੇਟੀ ਨੇ ਹੁਕਮ ਕੀਤਾ ਪਰ ਉਹਨੂੰ ਮਿਲਣ ਦਾ ਸਮਾਂ ਤੱਕ ਨਹੀਂ ਦਿੱਤਾ ਗਿਆ ਜੀ ਅਕਾਲੀ ਦਲ ਦੀ ਕੀ ਪ੍ਰਾਇੋਰਟੀ ਰਹੀ ਜਿੰਨਾ ਚਿਰ ਪੰਜਾਬ ਦੇ ਵਿੱਚ ਅਸੀਂ ਆਪਣੀ ਸਿਆਸੀ ਜਮਾਤ ਨੂੰ ਮਜ਼ਬੂਤ ਨਹੀਂ ਕਰਦੇ ਉਹਨਾਂ ਚਿਰ ਸਰਕਾਰਾਂ ਨੇ ਸਾਡੀ ਗੱਲ ਨਹੀਂ ਸੁਣੀ ਅਸੀਂ ਆਪਣੇ ਆਪ ਨੂੰ ਮੁਸਕਤ ਕਰੀਏ ਔਰ ਮਜ਼ਬੂਤ ਕਰਾਂਗੇ ਇਰ ਸਾਡੀ ਜਿਹੜੀ ਹੈ ਇਹ ਗੱਲ ਸੁਣੀ ਜਾਏਗੀ ਔਰ ਅਸੀਂ ਬੰਦੀ ਸਿੰਘਾਂ ਨੂੰ ਬਾਹਰ ਲੈ ਕੇ ਆਵਾਂਗੇ। 2023 ਦੀ ਕੀ ਕਿਆਰੀ ਹੋਣੀ ਸੀ ਤੇਜਾ ਸਿੰਘ ਸਮੁੰਦਰੀ ਹਾਲ ਦੀ ਮੰਗ ਕੀਤੀ ਸ਼੍ਰੋਮਣੀ ਕਮੇਟੀ ਨੇ ਉੱਥੋਂ ਮਨਾ ਕਰਤਾ। ਪਹਿਲੀ ਵਾਰ ਇਤਿਹਾਸ ਚ ਹੋਇਆ ਹੈ ਕਿ ਕੋਈ ਗੁਰਮਤਦਾ ਸਮਾਗਮ ਹੈ ਇਜਲਾਸ ਹੋਣ ਜਾ ਰਿਹਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਹੀ ਨਹੀਂ ਦੇਣਾ ਜੀ ਅਸੀਂ ਅੱਜ ਨੂੰ ਕਿਵੇਂ ਦੇਖ ਰਹੇ ਹਾਂ ਅਗਲਾ ਜਲਾਸ ਅਸੀਂ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਤੇਜ ਸਿੰਘ ਸਮੁੰਦਰੀ ਹਾਲਚ ਕਰਾਂਗੇ ਠੀਕ ਹੈ ਜੀ 2022 ਦੀ ਤਿਆਰੀ ਹੈ ਸਰਦਾਰ ਜੀ ਪੰਜਾਬ ਦੀਆਂ ਪਹਿਲਾਂ ਹੀ ਜਿਹੜੀਆਂ ਮਾਸਲ ਜਿਹੜੀਆਂ ਤਾਰਕ ਮਾਮਲਿਆਂ ਦੇ ਉੱਤੇ ਹਮੇਸ਼ਾ ਦਿਸ਼ਾ ਨਿਰਦੇਸ਼ ਕਰਦੀ ਰਹੋ ਬਹੁਤ ਸਾਡਾ ਜੀ ਸਰਦਾਰ ਜੀ 2022 ਟਾਰਗੇਟ ਪਾਰਟੀ ਦੇ ਪ੍ਰਧਾਨ ਬਣ ਫਿਲਹਾਲ ਮਜ਼ਬੂਤ ਕਰਨਾ ਝੰਡਾ ਪੰਜਾਬ ਦੇ ਪੰਥ ਦੇ ਮੁੱਦੇ ਚੱਕਣੇ ਝੰਡਾ